ਜ਼ਰੂਰੀ ਮੈਸੇਜ ਤੁਹਾਨੂੰ ਦੇਣ ਲਈ ਅੱਜ ਲਾਈਵ ਹੋਇਆ ਵੀ ਕੱਲ ਸਾਡੀ 27 ਤਰੀਕ ਨੂੰ ਜਲੰਧਰ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੈ ਔਰ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਆਵਾਜ਼ ਨੂੰ ਸੁਣ ਰਹੇ ਨੇ, ਕੱਲ ਜਲੰਧਰ ਦੇ ਨਾਲ ਸੰਬੰਧਿਤ ਜਿਹੜੇ ਰੱਖਦੇ ਨੇ ਭੈਣ ਭਰਾ ਮੇਰੇ ਮਸੀਹ ਭਾਈਚਾਰੇ ਦੇ, ਉੱਥੇ ਵੱਡੀ ਗਿਣਤੀ 'ਚ ਪਹੁੰਚੋ ਔਰ ਆਪਣੀਆਂ ਜਿਹੜੀਆਂ ਤੁਹਾਡੀਆਂ ਕੋਈ ਵੀ ਜਿਹੜੀਆਂ ਮੁਸ਼ਕਲਾਵਾਂ ਵਾ, ਜਿਹੜੇ ਬਹੁਤ ਸਮੇਂ ਤੋਂ ਤੁਹਾਡੇ ਮਸਲੇ ਜਿਹੜੇ ਰੁਕੇ ਹੋਏ ਨੇ, ਉਹ ਮੇਰੇ ਕੋਲ ਲੈ ਕੇ ਆਓ ਔਰ ਕੱਲ ਜਿਹੜਾ ਉਹ ਮਸਲੇ ਨੂੰ ਆਪਾਂ ਹੱਲ ਕਰ ਸਕੀਏ। ਕੱਲ ਤੁਸੀਂ ਦੇਖ ਰਹੇ ਹੋ, ਜਿੱਦਾਂ ਆਪਾਂ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ 'ਚ ਮੀਟਿੰਗ ਕੀਤੀ, ਪਿਛਲੇ ਦਿਨਾਂ ਦੇ ਵਿੱਚ ਜਿੱਦਾਂ ਆਪਾਂ ਗੁਰਦਾਸਪੁਰ ਮੀਟਿੰਗ ਕੀਤੀ, ਤਰਨਤਾਰਨ ਕੀਤੀ, ਉੱਦਾਂ ਹੀ ਉਸੇ ਲੜੀ ਦੇ ਮੁਤਾਬਕ ਜਿਹੜਾ ਮੈਨੂੰ ਬਹੁਤ ਸਾਰੀਆਂ ਕਾਲਾਂ ਆ ਰਹੀਆਂ ਸੀ, ਬਹੁਤ ਸਾਰੇ ਭੈਣ ਭਰਾਵਾਂ ਦੇ ਮੈਸੇਜ ਆ ਰਹੇ ਸੀ ਵੀ ਤੁਸੀਂ ਚੇਅਰਮੈਨ ਸਾਹਿਬ ਪਲੀਜ਼ ਤੁਸੀਂ ਜਲੰਧਰ ਦੇ ਵਿੱਚ ਮੀਟਿੰਗ ਰੱਖੋ। ਔਰ ਕੱਲ ਜਿਹੜੀ ਆ ਮੀਟਿੰਗ ਜਿਹੜੀ ਜਲੰਧਰ ਦੇ ਵਿੱਚ ਰੱਖ ਦਿੱਤੀ ਗਈ ਆ। ਕੱਲ 12 ਵਜੇ ਮੈਂ ਉੱਥੇ ਆ ਰਿਹਾ ਔਰ ਮੈਂ ਸਮੁੱਚੇ ਆਪਣੇ ਮਸੀਹ ਭਾਈਚਾਰੇ ਨੂੰ ਬੇਨਤੀ ਕਰਦਾ ਵੀ ਜਿਹੜੇ ਜਲੰਧਰ ਦੇ ਨਾਲ ਸੰਬੰਧ ਰੱਖਦੇ ਨੇ, ਜਿਨ੍ਹਾਂ ਦੇ ਕੋਈ ਵੀ ਮਸਲੇ ਜਿਹੜੇ ਕਬਰਸਤਾਨਾਂ ਦੇ ਮੁੱਦੇ ਨੇ ਜਾਂ ਹੋਰ ਕੋਈ ਕੰਮ ਉਹਨਾਂ ਦੇ ਪੁਲਿਸ ਦੇ ਨਾਲ ਕੋਈ ਕੰਮ ਨੇ, ਉਹ ਮੇਰੇ ਕੋਲ ਲੈ ਕੇ ਆਓ। ਕੱਲ ਜਿਹੜਾ ਆਪਾਂ ਉਹਨਾਂ ਨੂੰ ਮਸਲੇ ਨੂੰ ਹੱਲ ਕਰ ਸਕੀਏ। ਸੋ ਮੈਂ ਹਰ ਇੱਕ ਸ਼ਹਿਰ 'ਚ ਜਾ ਰਿਹਾ। ਅੱਜ ਵੀ ਅਸੀਂ ਇੱਥੇ ਡੇਰਾ ਬਾਬਾ ਨਾਨਕ 'ਚ ਖੜੇ ਹਾਂ, ਇੱਥੇ ਸੀਐਮ ਸਾਹਿਬ ਦਾ ਪ੍ਰੋਗਰਾਮ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਜਿਹੜਾ ਹੜ੍ਹ ਆਇਆ ਸੀ, ਉਹਦੇ ਨਾਲ ਸਾਡੇ ਮਸੀਹ ਭਾਈਚਾਰੇ ਦਾ ਬਹੁਤ ਵੱਡੀ ਗਿਣਤੀ 'ਚ ਨੁਕਸਾਨ ਹੋਇਆ ਸੀ। ਔਰ ਅੱਜ ਅਸੀਂ, ਮੇਰੇ ਨਾਲ ਸਾਡੇ ਇੱਥੇ ਐਮਐਲਏ ਨੇ ਡੇਰਾ ਬਾਬਾ ਨਾਨਕ ਤੋਂ ਗੁਰਦੀਪ ਰੰਧਾਵਾ ਜੀ, ਉਹਨਾਂ ਦੇ ਨਾਲ ਮਿਲ ਕੇ ਅਸੀਂ ਇੱਕ ਪ੍ਰੋਗਰਾਮ ਅਰੇਂਜ ਕੀਤਾ ਸੀ ਵੀ ਸੀਐਮ ਸਾਹਿਬ ਨੂੰ ਇੱਥੇ ਬੁਲਾਇਆ ਜਾਵੇ ਔਰ ਜਿਹੜੇ ਲੋਕਾਂ ਦੇ ਜਿਹੜੇ ਮਕਾਨ ਢੱਠੇ ਸੀ, ਉਹਨਾਂ ਦੇ ਜਿਹੜੇ ਚੈੱਕ ਆ ਉਹ ਵੰਡੇ ਜਾਣ। ਅੱਜ ਸੀਐਮ ਸਾਹਿਬ ਇੱਥੇ ਪਹੁੰਚ ਰਹੇ ਨੇ ਔਰ ਚੈੱਕ ਜਿਹੜੇ ਆ ਅਸੀਂ ਜਿਹੜੇ ਲੋਕਾਂ ਨੂੰ, ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਭੈਣ ਭਰਾ ਸੀ, ਜਿਨ੍ਹਾਂ ਦੇ ਘਰ ਜਿਹੜੇ ਟੁੱਟ ਗਏ ਸੀ, ਉਹਨਾਂ ਨੂੰ ਅੱਜ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਜਿਹੜੇ ਆ ਚੈੱਕ ਵੀ ਦਿੱਤੇ ਜਾਣਗੇ। ਔਰ ਮੈਂ ਪੂਰੇ ਸਮੁੱਚੇ ਮਸੀਹ ਭਾਈਚਾਰੇ ਦੀ ਸਲਾਮਤੀ ਨੂੰ ਮੰਗਦਾ, ਪਰਮੇਸ਼ਰ ਅੱਗੇ ਪ੍ਰਾਰਥਨਾ ਕਰਦਾ ਵੀ ਤੁਸੀਂ ਚੜ੍ਹਦੀ ਕਲਾ ਚ ਰਹੋ, ਦੁਨੀਆ ਦੀ ਹਰ ਖੁਸ਼ੀ ਤੁਹਾਨੂੰ ਮਿਲੇ ਔਰ ਖੁਸ਼ੀ ਦੇ ਦੂਤ ਤੁਹਾਡੇ ਘਰਾਂ 'ਚ ਵਾਸ ਕਰਨ। ਇਹਨਾਂ ਸ਼ਬਦਾਂ ਦੇ ਨਾਲ ਵਿਰਾਮ ਲੈਂਦਾ, ਸਾਰਿਆਂ ਨੂੰ ਜੈ ਮਸੀਹ ਦੀ, ਧੰਨਵਾਦ।
और अगर आप Vishal Ramdasia channel को पहली बार देख रहे हैं तो चैनल को सब्सक्राइब करें, बेल आइकन को दबाएं। God bless you all.